ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਦੋਸਤੋ, ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀਆਂ ਦੀ ਚੋਣ ਚੌਦਾਂ ਦਸੰਬਰ ਨੂੰ ਹੋਣ ਜਾ ਰਹੀ ਹੈ। ਸਤਾਰਾਂ ਦਸੰਬਰ ਨੂੰ ਆਉਣੇ ਨੇ ਨਤੀਜੇ। ਤੇ ਲੋਕਾਂ ਦੇ ਵਿੱਚ ਇੱਕ ਇਹ ਚਰਚਾ ਹੈ ਕਿ ਬਲਾਕ ਸੰਮਤੀ ਜਿਹੜੇ ਮੈਂਬਰ ਆ ਉਹਨਾਂ ਦੇ ਕੀ ਕੰਮ ਹੁੰਦੇ ਆ, ਚੇਅਰਮੈਨ ਦੀ ਕੀ ਡਿਊਟੀ ਹੁੰਦੀ ਆ। ਇੰਦਰਜੀਤ ਕੌਰ ਮਾਨ ਸੰਮਤੀ ਮੈਂਬਰ ਵੀ ਰਹੇ ਨੇ, ਸਰਪੰਚ ਵੀ ਰਹੇ ਨੇ। ਇਹਨਾਂ ਕੋਲ ਬਹੁਤ ਸਾਰਾ ਅਜਿਹਾ ਤਜਰਬਾ ਜਿਹਦੇ ਬਾਰੇ ਆਪਾਂ ਇਹਨਾਂ ਕੋਲ ਜਾਣਦੇ ਹਾਂ ਅੱਜ ਕਿ ਸੰਮਤੀ ਮੈਂਬਰ ਦਾ ਕੀ ਰੋਲ ਹੁੰਦਾ ਪੰਚਾਇਤਾਂ ਨੂੰ ਲੈ ਕੇ। ਇਹਨਾਂ ਤੋਂ ਇਹ ਵੀ ਜਾਣਦੇ ਹਾਂ ਕਿ ਸੰਮਤੀ ਜਿਹੜੀ ਆ ਉਹਦਾ ਕਿੰਨੇ ਏਰੀਆ, ਕਿੰਨੇ ਪਿੰਡਾਂ ਦੀ ਬਣਦੀ ਆ, ਕਿੰਨੀਆਂ ਇਹਦੇ ਵਿੱਚ ਵੋਟਾਂ ਹੁੰਦੀਆਂ। ਇਹ ਸਾਰੇ ਸਵਾਲਾਂ ਦੇ ਜਵਾਬ ਲੈਣੇ ਆ। ਆਓ ਪਹਿਲਾਂ ਵਿਧਾਇਕ ਇੰਦਰਜੀਤ ਕੌਰ ਮਾਨ ਦਾ ਸਵਾਗਤ ਕਰ ਲੈਂਦੇ ਹਾਂ, ਉਸ ਤੋਂ ਬਾਅਦ ਕਰਾਂਗੇ ਇਹਨਾਂ ਨੂੰ ਸਵਾਲ। ਤੁਹਾਡਾ ਬਹੁਤ ਬਹੁਤ ਸਵਾਗਤ।
ਹੂੰ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਰਜਿੰਦਰ ਜੀ।
ਸਤਿ ਸ਼੍ਰੀ ਅਕਾਲ। ਇਹ ਪਹਿਲਾਂ ਸਾਡੇ ਸਰੋਤਿਆਂ ਨੂੰ ਇਹ ਦੱਸਿਓ ਕਿ ਜਦੋਂ ਤੁਸੀਂ ਆਪਣਾ ਸਿਆਸੀ ਸਫ਼ਰ ਸ਼ੁਰੂ ਕੀਤਾ ਸੀ ਤੇ ਉਸ ਵੇਲੇ ਪਹਿਲਾਂ ਕਿਹੜੀ ਚੋਣ ਲੜੀ ਸੀ?
ਰਜਿੰਦਰ ਜੀ, ਸਭ ਤੋਂ ਪਹਿਲਾਂ ਮੈਂ ਜਦੋਂ ਸਿਆਸੀ ਸਫ਼ਰ ਸ਼ੁਰੂ ਕੀਤਾ ਉਦੋਂ ਚੋਣ ਲੜੀ ਸੀ ਮੈਂ ਬਲਾਕ ਸੰਮਤੀ ਦੀ, ਔਰ ਬਲਾਕ ਸੰਮਤੀ ਦੇ ਨਾਲ ਹੀ ਮੇਰਾ ਆਗਾਜ਼ ਹੋਇਆ ਸੀ ਸਿਆਸੀ ਸਫ਼ਰ ਦਾ।
ਜੀ। ਕਿਹੜੀ ਪਾਰਟੀ ਵੱਲੋਂ?
ਮੈਂ ਅਕਾਲੀ ਦਲ ਵੱਲੋਂ ਲੜੀ ਸੀ।
ਤੇ ਪਹਿਲੀ ਚੋਣ ਕਿੰਨਾ ਕੁ ਮੁਕਾਬਲਾ ਸਖਤ ਹੋਇਆ ਸੀ ਉਦੋਂ?
ਮੁਕਾਬਲਾ ਉਹ ਬੜਾ ਸਖਤ ਸੀ ਜੀ,
ਜੀ।
ਬੜੀ ਕੋਸ਼ਿਸ਼ ਕੀਤੀ ਗਈ ਸੀ ਉਸ ਵੇਲੇ ਦੀ ਹਾਕਮ ਧਿਰ ਵੱਲੋਂ, ਕਾਂਗਰਸ ਦਾ ਰਾਜ ਸੀ, ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਗਈ ਸੀ ਕਿ ਵੀ ਮੈਂ ਕਿਸੇ ਵੀ ਹਾਲ ਦੇ ਵਿੱਚ ਇਲੈਕਸ਼ਨ ਨਾ ਲੜਾਂ, ਜੇ ਲੜਾਂ ਤੇ ਜਾਂ ਕਾਂਗਰਸ ਵੱਲੋਂ ਲੜਾਂ, ਜੇ ਉੱਧਰੋਂ ਵੀ ਨਾ ਲੜਾਂ ਤਾਂ ਮੈਂ ਸਾਂਝਾ ਉਮੀਦਵਾਰ ਬਣ ਜਾਵਾਂ, ਮੈਂ ਬਿਆਨ ਦੇ ਦੇਵਾਂ ਕਿ ਵੀ ਮੈਂ ਸਾਂਝਾ ਉਮੀਦਵਾਰ ਹਾਂ ਤੇ ਮੈਨੂੰ ਸਰਬਸੰਮਤੀ ਨਾਲ ਵੀ ਚੁਣਿਆ ਜਾ ਸਕਦਾ ਸੀ।
ਠੀਕ ਹੈ। ਤੇ ਇਸ ਵੇਲੇ ਤੁਸੀਂ ਦੇਖਦੇ ਆ ਅੱਜ ਕੱਲ੍ਹ ਵੀ ਜਿਹੜੇ ਉਮੀਦਵਾਰ ਬਣਦੇ ਉਹਨਾਂ ਨੂੰ ਵੀ ਸਮੱਸਿਆਵਾਂ ਇੱਦਾਂ ਦੀਆਂ ਹੈ ਤੁਹਾਡੀ ਨਜ਼ਰ 'ਚ?
ਬਿਲਕੁਲ ਹਰ ਸਮੇਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ, ਪਰ ਇਹ ਜਿਹੜੇ ਇਹ ਪਹਿਲੇ ਨੇ ਕਾਂਗਰਸੀ ਹੋ ਗਏ, ਅਕਾਲੀ ਹੋ ਗਏ, ਇਹਨਾਂ ਨੂੰ ਇਹ ਸਮੱਸਿਆਵਾਂ ਨਹੀਂ ਹੈਗੀਆਂ ਕਿਉਂਕਿ ਇਹ ਇਸੇ ਲਾਈਨ 'ਤੇ ਹਜੇ ਵੀ ਚੱਲਦੇ ਆ।
ਚੱਲਦੇ।
ਅਸੀਂ ਇਸ ਲਾਈਨ 'ਤੇ ਨਹੀਂ ਚੱਲਦੇ। ਤੁਸੀਂ ਪੂਰੇ ਹਲਕੇ ਦੇ ਵਿੱਚ ਦੇਖੋਗੇ ਵੀ ਇੱਕ ਤਾਂ ਪੂਰੀ ਛੁੱਟੀ ਦਿੱਤੀ ਗਈ ਸੀ ਕਿ ਤੁਸੀਂ ਸਾਰਾ ਜਿਹੜਾ ਵੀ ਇਲੈਕਸ਼ਨ ਲੜਨਾ ਚਾਹੁੰਦਾ ਉਹ ਲੜੇ। ਦੂਸਰਾ ਇਹ ਆ ਵੀ ਕਿਸੇ ਦੇ ਕਾਗਜ਼ ਰੱਦ ਨਹੀਂ ਕਰਨੇ।
ਜੀ।
ਤੀਸਰਾ, ਅਸੀਂ ਕਿਸੇ ਵੀ ਇੱਕ ਵੀ ਜਿਹੜਾ ਸਾਡਾ ਕੈਂਡੀਡੇਟ ਕੋਈ ਵੀ, ਚਾਹੇ ਉਹ ਅਕਾਲੀ ਦਲ ਦਾ ਹੋਵੇ, ਚਾਹੇ ਕਾਂਗਰਸ ਦਾ ਹੋਵੇ ਜਾਂ ਕੋਈ ਆਜ਼ਾਦ ਹੋਵੇ, ਅਸੀਂ ਕਿਸੇ ਦਾ ਪਿੱਛਾ ਨਹੀਂ ਕੀਤਾ, ਕਿਸੇ ਨੂੰ ਬਿਠਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਨਾ ਅਸੀਂ ਜਿੱਥੇ ਜਿੱਥੇ ਹੋ ਕੇ ਆ ਜਾਈਏ ਮਗਰ ਮਗਰ, ਜਿਵੇਂ ਕਾਂਗਰਸ ਦਾ ਹੈਗਾ ਕਿ ਜਿੱਧਰ ਦੀ ਕੋਈ ਲੰਘ ਜਾਵੇ ਇਹਨਾਂ ਨੇ ਉੱਥੇ ਲੀਹ ਜ਼ਰੂਰ ਪਿੱਟਣੀ ਆ, ਨਾ ਕੋਈ ਇਹੋ ਜਿਹਾ ਕੰਮ ਕੀਤਾ, ਤੁਹਾਨੂੰ ਕੋਈ ਮਿਸਾਲ ਨਹੀਂ ਮਿਲੂਗੀ ਪੂਰੇ ਹਲਕੇ ਦੇ ਵਿੱਚੋਂ। ਇਹ ਅਕਾਲੀ ਕਾਂਗਰਸੀ ਜ਼ਰੂਰ ਇਸ ਇਹ ਰੀਤ ਆਪਣੀ ਛੱਡਦੇ ਨਹੀਂ। ਇਹ ਲੀਹ ਇਹ ਆ ਇਹਨਾਂ ਦੀ ਕਿ ਵੀ ਇੱਕ ਦੂਸਰੇ ਨੂੰ ਠਿੱਬੀ ਲਾਉਣੀ, ਇੱਕ ਦੂਸਰੇ ਦੇ ਕੈਂਡੀਡੇਟ ਪੱਟਣੇ, ਇੱਕ ਦੂਸਰੇ ਦੇ ਕਿਸੇ ਦੇ ਬਿਠਾ ਲੈ, ਕਿਸੇ ਦੇ ਰੱਖ ਲੈ, ਇਹ ਜ਼ਰੂਰ ਕਰਦੇ ਆ।
ਤੇ ਇਹ ਜਿਹੜਾ ਸੰਮਤੀ ਹੁੰਦਾ ਆ, ਕਹਿ ਲਓ ਵੀ ਇਲਾਕਾ ਜਾਂ ਕਿੰਨੇ ਪਿੰਡਾਂ ਦੀ ਸੰਮਤੀ ਇੱਕ ਬਣਦੀ ਆ, ਇਹ ਸਾਡੇ ਸਰੋਤਿਆਂ ਨੂੰ ਦੱਸੋ।
ਇਹ ਪਿੰਡਾਂ ਦਾ ਹਿਸਾਬ ਨਹੀਂ ਹੁੰਦਾ ਰਜਿੰਦਰ ਜੀ, ਇਹਦੇ ਵਿੱਚ ਵੋਟਾਂ ਦਾ ਹਿਸਾਬ ਹੁੰਦਾ। ਜਿਵੇਂ ਕਿ ਇਸ ਵਾਰ ਸਰਕਾਰ ਨੇ ਇਹ ਤੈਅ ਕੀਤਾ ਸੀ ਕਿ ਪੰਜ ਹਜ਼ਾਰ ਵੋਟ ਜਿਹੜੀ ਇੱਕ ਸੰਮਤੀ ਦੇ ਵਿੱਚ ਹੋਏਗੀ।
ਕਿੰਨੀ ਵੋਟ? ਜੀ।
ਜੇ ਪਹਿਲੇ ਜ਼ੋਨਾਂ ਨਾਲੋਂ ਸਾਡਾ ਜ਼ੋਨ ਵੱਧਦਾ ਵੀ ਹੋਵੇ, ਮਤਲਬ ਵੋਟ ਪੰਜ ਹਜ਼ਾਰ ਤੋਂ ਵੱਧ ਨਾ ਹੋਵੇ, ਜਿਵੇਂ ਜ਼ੋਨ ਵੱਧਦਾ ਵੀ ਹੋਵੇ ਤਾਂ ਅਸੀਂ ਵਧਾ ਸਕਦੇ ਸੀ, ਲੇਕਿਨ ਵੋਟਾਂ ਜਿਹੜੀਆਂ ਸਾਡੀਆਂ ਪੰਜ ਹਜ਼ਾਰ ਦੇ ਵਿੱਚ ਵਿੱਚ ਕੋਈ ਥੱਲੇ ਕੋਈ ਥੋੜ੍ਹੀ ਬਹੁਤੀ ਉੱਪਰ ਕਰਕੇ ਅਸੀਂ ਪਹਿਲਾਂ ਦੀਆਂ ਜਿਵੇਂ ਚੌਂਤੀ ਸਾਰੇ ਹਲਕੇ ਦੀਆਂ ਸੰਮਤੀਆਂ ਸੀ ਉਨੀਆਂ ਹੀ ਰੱਖੀਆਂ।
ਤੇ ਇਹ ਜਿਹੜਾ ਸੰਮਤੀ ਮੈਂਬਰ ਆ ਉਹਦੇ ਕੰਮ ਨੂੰ ਲੈ ਕੇ ਉਹਦੇ ਅਧੀਨ ਕਿਹੜੇ ਕਿਹੜੇ ਕੰਮ ਹੁੰਦੇ ਆ, ਇਹਦੇ ਬਾਰੇ?
ਆਮ ਤੌਰ 'ਤੇ ਜਦੋਂ ਮੈਂ ਵੀ ਇਲੈਕਸ਼ਨ ਲੜੀ ਸੀ, ਮੈਨੂੰ ਵੀ ਇਹੀ ਕਹਿ ਕੇ ਬਿਠਾਇਆ ਜਾ ਰਿਹਾ ਸੀਗਾ ਕਿ ਜੀ ਉੱਥੇ ਕੁਛ ਨਹੀਂ ਹੁੰਦਾ, ਉੱਥੇ ਚਾਹ ਦਾ ਕੱਪ ਪੀਦਾ ਇੱਕ ਮੀਟਿੰਗ ਦਾ, ਤੁਸੀਂ ਰਹਿਣ ਦਿਓ ਜਾਂ ਤੁਸੀਂ ਸਾਡੇ ਵੱਲੋਂ ਲੜ ਲਓ ਜਾਂ ਇਹ ਉਹ ਸਾਰਾ ਕੁਛ। ਲੇਕਿਨ ਕੋਈ ਵੀ ਜਿਹੜੀ ਇਹ ਡੈਮੋਕ੍ਰੇਸੀ ਦੇ ਵਿੱਚ ਇਹ ਜੇ ਇਹ ਬਣੀਆਂ ਸਰਪੰਚ ਤੋਂ ਬਾਅਦ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਐਮ ਐਲ ਏ, ਜੇ ਇਹ ਤੈਅ ਕੀਤਾ ਗਿਆ ਆ ਜਾਂ ਸੰਵਿਧਾਨ ਦੇ ਵਿੱਚ ਇਹ ਚੀਜ਼ਾਂ ਰੱਖੀਆਂ ਗਈਆਂ ਤਾਂ ਬੜੀਆਂ ਸੋਚ ਸਮਝ ਕੇ ਰੱਖੀਆਂ ਗਈਆਂ ਸੀ ਤਾਂ ਕਿ ਸਰਪੰਚ ਤੋਂ ਲੈ ਕੇ ਵੱਖਰੇ ਵੱਖਰੇ ਲੈਵਲ 'ਤੇ ਲੋਕ ਇਲੈਕਸ਼ਨ ਲੜ ਕੇ ਹੇਠਾਂ ਲੋਕਾਂ ਦੇ ਨਿੱਜੀ ਮਸਲੇ, ਗਰਾਊਂਡ ਲੈਵਲ ਦੇ ਮਸਲਿਆਂ ਨੂੰ ਸਾਰਿਆਂ ਨੂੰ ਤੈਅ ਕਰਕੇ ਇਹ ਫਾਸਲਾ ਜਿਹੜਾ ਉਹ ਉੱਪਰ ਤੱਕ ਪਹੁੰਚਣ, ਉਹ ਐਮ ਐਲ ਏ ਬਣਨਗੇ ਤੇ ਲੋਕਾਂ ਦਾ ਭਲਾ ਜ਼ਿਆਦਾ ਹੋ ਸਕਦਾ। ਬਲਾਕ ਸੰਮਤੀ ਦੇ ਵਿੱਚ ਜਿਹੜਾ ਹੈਗਾ, ਜਦੋਂ ਮੈਂ ਸੰਮਤੀ ਲੜੀ ਸੀ ਉਦੋਂ ਬਹੁਤ ਸਾਰੇ ਹੋਰ ਵੀ ਕੰਮ ਹੁੰਦੇ ਸੀ। ਬਲਾਕ ਸੰਮਤੀ ਉਦੋਂ ਬੜੀ ਇੰਪੋਰਟੈਂਟ ਹੁੰਦੀ ਸੀ ਕਿਉਂਕਿ ਜਿਹੜੇ ਆਂਗਣਵਾੜੀ ਵਰਕਰ ਹੁੰਦੇ ਸੀ ਉਹਨਾਂ ਦੀਆਂ ਪਿੰਡਾਂ ਦੇ ਵਿੱਚੋਂ ਜੇ ਕਿਤੇ ਸੀਟ ਖਾਲੀ ਹੁੰਦੀ ਸੀ ਤਾਂ ਉਸ ਪਿੰਡ ਦੇ ਵਿੱਚੋਂ ਮਤਾ ਪਾ ਕੇ ਐਪਲੀਕੇਸ਼ਨਸ ਮੰਗਵਾਈਆਂ ਜਾਂਦੀਆਂ ਸੀ ਕਿ ਉਹ ਪਿੰਡ ਆਪਣੀਆਂ ਐਪਲੀਕੇਸ਼ਨਸ ਭੇਜੇ ਤੇ ਜਿਹੜੀਆਂ ਆਂਗਣਵਾੜੀ ਵਰਕਰਸ ਤੇ ਹੈਲਪਰ ਦੀਆਂ ਨੌਕਰੀਆਂ ਬਲਾਕ ਸੰਮਤੀ ਦਿੰਦੀ ਸੀ। ਫਿਰ ਜਿੰਨੀਆਂ ਸਾਡੀਆਂ ਪੈਨਸ਼ਨਾਂ ਨੇ, ਚਾਹੇ ਉਹ ਬੁਢਾਪਾ ਪੈਨਸ਼ਨ ਸੀ, ਚਾਹੇ ਉਹ ਵਿਧਵਾ ਪੈਨਸ਼ਨ ਸੀ ਜਾਂ ਆਸ਼ਰਿਤ ਪੈਨਸ਼ਨ ਸੀ, ਅਪੰਗ ਪੈਨਸ਼ਨ ਸੀ, ਉਹ ਸਾਰੀਆਂ ਦੀਆਂ ਸਾਰੀਆਂ ਪੈਨਸ਼ਨਸ ਜਿਹੜੀਆਂ ਪੂਰੇ ਬਲਾਕ ਦੇ ਵਿੱਚੋਂ ਫਾਰਮ ਭਰ ਕੇ ਇਕੱਠੀਆਂ ਹੋ ਕੇ ਬਲਾਕ ਸੰਮਤੀ ਦੇ ਚੇਅਰਮੈਨ ਦੀ ਟੇਬਲ 'ਤੇ ਆਉਂਦੀਆਂ ਸੀ ਤੇ ਉੱਥੇ ਹੀ ਉਹਨਾਂ ਨੂੰ ਮੀਟਿੰਗ ਕਰਕੇ ਪਾਸ ਕੀਤਾ ਜਾਂਦਾ ਸੀ। ਜੋਬਾਂ ਵੀ ਇੱਦਾਂ ਹੀ ਪਾਸ ਕੀਤੀਆਂ ਜਾਂਦੀਆਂ ਸੀ, ਪੈਨਸ਼ਨਾਂ ਵੀ ਇੱਦਾਂ ਹੀ ਪਾਸ ਕੀਤੀਆਂ ਜਾਂਦੀਆਂ ਸੀ। ਇਸ ਤੋਂ ਇਲਾਵਾ ਜਿਹੜੀਆਂ ਸੰਮਤੀ ਦੀਆਂ ਜਾਇਦਾਦਾਂ ਹੁੰਦੀਆਂ, ਹਰ ਬਲਾਕ ਦੇ ਵਿੱਚ ਸੰਮਤੀ ਦੀਆਂ ਜਾਇਦਾਦਾਂ ਹੁੰਦੀਆਂ, ਉਹਨਾਂ ਦਾ ਰੱਖ ਰਖਾਵ, ਉਹਨਾਂ ਦੇ ਉੱਤੇ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ, ਕਿੱਥੋਂ ਤੁਹਾਨੂੰ ਆ ਰਿਹਾ ਰੈਵਨਿਊ ਆ ਰਿਹਾ, ਕਿੱਥੋਂ ਨਹੀਂ ਆ ਰਿਹਾ, ਕਿਉਂ ਨਹੀਂ ਆ ਰਿਹਾ, ਕਿੱਥੇ ਕਬਜ਼ੇ ਹੋਏ ਆ, ਉਹ ਸਾਰਾ ਸੰਮਤੀ ਦਾ ਕੰਮ ਹੁੰਦਾ।
ਜੀ, ਜੀ,
ਮੈਂ ਆਪਣੀ ਸੰਮਤੀ ਦੇ ਵੇਲੇ ਜਿਹੜਾ ਇੱਕ ਵੱਡਾ ਪੁਆਇੰਟ ਅਸੀਂ ਇਸ਼ੂ ਉਠਾਇਆ ਸੀ, ਨਕੋਦਰ ਜੇ ਅਸੀਂ ਵੀਡੀਓ ਦਫ਼ਤਰ ਜਾਈਏ ਤਾਂ ਉਸ ਤੋਂ ਅੱਗੇ ਸਾਰੀ ਜ਼ਮੀਨ ਸੰਮਤੀ ਦੀ ਆ ਔਰ ਜਿਹੜਾ ਡੀਐਸਪੀ ਦਾ ਦਫ਼ਤਰ ਹੁੰਦਾ ਸੀ ਉਹ ਸੰਮਤੀ ਦੀ ਜ਼ਮੀਨ ਦੇ ਵਿੱਚ ਹੁੰਦਾ ਸੀ।
ਅੱਛਾ ਜੀ।
ਔਰ ਉਹ ਉਸ ਵੇਲੇ ਇਸ਼ੂ ਮੈਂ ਉਠਾਇਆ ਸੀ ਔਰ ਫਿਰ ਬੜੀ ਅਸੀਂ ਨਾ ਉਹਨੂੰ ਗੰਭੀਰਤਾ ਦੇ ਨਾਲ ਲੜਿਆ ਵੀ।
ਜੀ।
ਉਹ ਉਹ ਜਿਹੜਾ ਗੰਭੀਰਤਾ ਦੇ ਨਾਲ ਲੜਨ ਦਾ ਕਰਕੇ ਫਿਰ ਜਦੋਂ ਅਗਲੀ ਬਲਾਕ ਸੰਮਤੀ ਦੇ ਵੇਲੇ ਤੱਕ ਜਿਹੜੇ ਖੰਘਣ ਨਹੀਂ ਸੀ ਦਿੰਦੇ ਹੁੰਦੇ, ਮਤਲਬ ਉੱਥੇ ਕਿ ਵੀ ਕੋਈ ਦੇਖ ਵੀ ਨਹੀਂ ਸਕਦਾ ਡੀਐਸਪੀ ਦਫ਼ਤਰ ਵੱਲ ਨੂੰ, ਉਹ ਡੀਐਸਪੀ ਦਫ਼ਤਰ ਜਿਹੜਾ ਨਾ ਉਹ ਛੁੱਟ ਗਿਆ ਸੀ ਕਬਜ਼ੇ ਦੇ ਹੇਠੋਂ। ਇਹ ਵੀ ਇੱਕ ਅਨੋਖੀ ਮਿਸਾਲ ਆ ਵੀ ਤੁਸੀਂ ਪੁਲਿਸ ਕੋਲੋਂ ਕਬਜ਼ਾ ਛੁਡਵਾ ਲਿਆ।
ਅੱਛਾ ਜੀ। ਜੀ।
ਔਰ ਇਦਾਂ ਦੇ ਹੋਰ ਬਹੁਤ ਸਾਰੇ ਕੰਮ।
ਤੇ ਮੈਡਮ ਜੀ, ਇਹ ਜਿਹੜੀਆਂ ਸੰਮਤੀਆਂ ਆ, ਇਹ ਇਹਨਾਂ ਦਾ ਪੰਚਾਇਤਾਂ ਨੂੰ ਕੀ ਸਹਿਯੋਗ ਹੁੰਦਾ?
ਪਹਿਲੀ ਗੱਲ ਤੇ ਇਹ ਕਿ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਸੰਮਤੀ ਦੇ ਕੋਲੋਂ ਕੁਝ ਹੱਕ ਖੋਏ ਨੇ, ਜਿਹਦੇ ਵਿੱਚ ਇਹ ਜਿਹੜੀਆਂ ਜੋਬਾਂ ਉਹ ਵੀ ਜਿਹੜੀਆਂ ਉਹ ਕਿਸੇ ਹੋਰ ਲੈਵਲ ਤੇ ਚਲੀਆਂ ਗਈਆਂ ਸੀ।
ਜੀ,
ਹੁਣ ਤਾਂ ਮਾਨਯੋਗ ਸੀਐਮ ਸਾਹਿਬ ਨੇ ਤਾਂ ਆਨਲਾਈਨ ਕਰ ਦਿੱਤੀਆਂ ਕਿ ਜਿਵੇਂ ਬਾਕੀ ਨੌਕਰੀਆਂ ਮਿਲਦੀਆਂ ਉਹਦੇ ਰਾਹੀਂ, ਅਦਰਵਾਈਜ਼ ਇਹਨਾਂ ਦੇ ਕੋਲੋਂ ਇਹ ਜੋਬਾਂ ਜਿਹੜੀਆਂ ਪਿਛਲੀ ਸਰਕਾਰ ਦੇ ਸਮੇਂ ਹੀ ਇਹ ਅਧਿਕਾਰ ਖੋਹ ਲਿਆ ਗਿਆ ਸੀ।
ਜੀ।
ਦੂਸਰਾ ਜਿਹੜਾ ਪੈਨਸ਼ਨਾਂ ਵਾਲਾ ਹੈਗਾ, ਪੈਨਸ਼ਨ ਸਾਰੀਆਂ ਆਨਲਾਈਨ ਕਰ ਦਿੱਤੀਆਂ ਸੀ, ਸੁਵਿਧਾ ਕੇਂਦਰ ਦੇ ਰਾਹੀਂ ਲੱਗਦੀਆਂ। ਉਹ ਇੱਕ ਵਧੀਆ ਸਟੈਪ ਹੈ ਕਿ ਵੀ ਇੱਥੇ ਮਨਮਰਜ਼ੀ ਕਿਸੇ ਦੀ ਨਾ ਚੱਲੇ, ਆਨਲਾਈਨ ਹੀ ਸਾਰਾ ਹੋ ਗਿਆ ਸੀ। ਉਹ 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 ਸਾਰਾ ਸਿਸਟਮ ਜਿਹੜਾ ਜੋਬਾਂ ਵਾਲਾ ਆ, ਇਹ ਹੋਣਾ ਵੀ ਨਹੀਂ ਚਾਹੀਦਾ। ਚਲੋ ਉਸ ਸਮੇਂ ਆਨਲਾਈਨ ਸਿਸਟਮ ਹੈ ਨਹੀਂ ਸੀ, ਔਰ ਜਦੋਂ ਆਨਲਾਈਨ ਸਿਸਟਮ ਹੋ ਗਿਆ ਤੇ ਇਹ ਜਿਹੜਾ ਕੁਛ ਹੱਥਾਂ ਦੇ ਵਿੱਚੋਂ ਨਿਕਲਣਾ ਸੀ, ਇਹ ਬੜਾ ਬਿਹਤਰ ਹੋ ਗਿਆ ਕਿ ਸਾਰੀਆਂ ਜੋਬਾਂ ਆਨਲਾਈਨ ਹੋ ਗਈਆਂ। ਔਰ ਇਸ ਤੋਂ ਇਲਾਵਾ ਸੰਮਤੀਆਂ ਦੇ ਵਿੱਚ ਫੰਡਸ ਹੁੰਦੇ ਆ।
ਜੀ।
ਜਿਹੜਾ ਪੰਦਰਵਾਂ ਵਿੱਤ ਕਮਿਸ਼ਨ ਆ, ਉਹਦਾ ਦਸ ਪਰਸੈਂਟ ਸ਼ੇਅਰ ਜਿਹੜਾ ਹੈ ਪੂਰੇ ਸਾਲ ਦਾ, ਉਹ ਸੰਮਤੀਆਂ ਦੇ ਵਿੱਚ ਆਉਂਦਾ, ਔਰ ਸੰਮਤੀ ਦੇ ਵਿੱਚੋਂ ਉਹ ਫੰਡਸ ਜਿਹੜੇ ਆ ਮੀਟਿੰਗ ਦੇ ਤਹਿਤ ਸੰਮਤੀ ਮੈਂਬਰਸ ਦੀ ਇੱਛਾ ਦੇ ਅਨੁਸਾਰ ਔਰ ਚੇਅਰਮੈਨ ਦੀ ਸੈਂਕਸ਼ਨ ਦੇ ਨਾਲ ਉਹ ਪਿੰਡਾਂ ਦੇ ਵਿੱਚ ਤਕਸੀਮ ਕੀਤੇ ਜਾਂਦੇ ਆ, ਬਸ਼ਰਤੇ ਕਿ ਸੰਮਤੀ ਮੈਂਬਰ ਜਿਹੜੇ ਆ ਉਹ ਸਤਰਕ ਹੋਣ, ਉਹਨਾਂ ਨੂੰ ਪਤਾ ਹੋਵੇ ਸਾਡਾ ਰਾਈਟ ਬਣਦਾ, ਅਸੀਂ ਜਿਹੜੇ ਪਿੰਡਾਂ ਚੋਂ ਚੁਣ ਕੇ ਆਏ ਆ, ਅਸੀਂ ਉੱਥੇ ਇੱਥੋਂ ਫੰਡ ਲੈ ਕੇ ਜਾਣੇ ਆ।
ਜੀ। ਅੱਛਾ ਜੀ।
ਤਾਂ
ਤੇ ਇਹ ਜਿਹੜੇ ਸੰਮਤੀ ਮੈਂਬਰ ਹੋ ਗਏ, ਇੱਕ ਇਹ ਸੰਮਤੀ ਦਾ ਜਿਹੜਾ ਚੇਅਰਮੈਨ ਹੋਗਾ, ਵਾਈਸ ਚੇਅਰਮੈਨ ਹੋ ਗਿਆ, ਇਹ ਫਿਰ ਕਿਹੜੇ ਅਫਸਰ ਦੇ ਅਧੀਨ ਜ਼ਿਆਦਾ ਇਹਨਾਂ ਦਾ ਖੇਤਰ ਆਉਂਦਾ?
ਅਫਸਰ ਦੇ ਅਧੀਨ ਨਹੀਂ ਕਹਿ ਸਕਦੇ, ਚੁਣਿਆ ਹੋਇਆ ਇਹ ਸਟਰਕਚਰ ਆ, ਇਹਦੇ ਵਿੱਚ ਅਫਸਰਾਂ ਦੀ ਅਧੀਨਗੀ ਕੋਈ ਨਹੀਂ ਹੁੰਦੀ, ਪਰ ਮਦਦ ਜਿਹੜੀ ਆ ਉਹ ਬੀਡੀਓ ਦਫ਼ਤਰ ਦੀ ਲਈ ਜਾਂਦੀ ਆ। ਇਹ ਡੀਡੀਪੀਓ, ਆਪਣੇ ਜ਼ਿਲ੍ਹਾ ਪ੍ਰੀਸ਼ਦ ਸੈਕਟਰੀ, ਉਹ ਸਾਰੇ ਇਹਨਾਂ ਨੂੰ ਰਨ ਕਰਦੇ ਆ ਮਿਲ ਕੇ। ਔਰ ਜਿਹੜੇ ਫੰਡਸ ਨੇ ਉਹ ਜਿਹੜੇ ਦਸ ਪਰਸੈਂਟ ਇਹਨਾਂ ਨੂੰ ਆਉਂਦੇ ਨੇ, ਉਹ ਸਿੱਧੇ ਸਰਕਾਰ ਵੱਲੋਂ ਜਿਹੜੇ ਸੰਮਤੀ ਦੇ ਖਾਤੇ ਵਾਲੇ ਉਹ ਸੰਮਤੀ ਦੇ ਖਾਤੇ 'ਚ ਆਉਂਦੇ ਆ।
ਏਡੀਸੀ ਜਾਂ ਡਿਪਟੀ ਕਮਿਸ਼ਨਰ ਨਾਲ ਵੀ ਸੰਬੰਧ ਹੁੰਦਾ ਇਹਨਾਂ ਦਾ?
ਉਹਨਾਂ ਦਾ ਸੰਬੰਧ ਸਿੱਧਾ ਜਿਹੜਾ ਨਾ ਉਹ ਡਿਪਟੀ ਕਮਿਸ਼ਨਰ ਦਾ ਜ਼ਿਲ੍ਹਾ ਪ੍ਰੀਸ਼ਦ ਦੇ ਨਾਲ ਸੰਬੰਧ ਜ਼ਿਆਦਾ, ਏਡੀਸੀ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੁੰਦਾ। ਇਹ ਜ਼ਿਲ੍ਹਾ ਪ੍ਰੀਸ਼ਦ ਸੈਕਟਰੀ ਜਿਹੜੇ ਸਾਡੇ ਲੱਗਦੇ ਆ, ਔਰ ਉਸ ਤੋਂ ਬਾਅਦ ਡੀਡੀਪੀਓ ਤੇ ਬੀਡੀਓ, ਇਹ ਤਿੰਨ ਅਦਾਰੇ ਜਿਹੜੇ ਨਾ ਉਹ ਸੰਮਤੀ ਦੇ ਨਾਲ ਸੰਬੰਧਿਤ ਨੇ।
ਜੀ।
ਇਸੇ ਤਰ੍ਹਾਂ ਹੀ ਜਿਹੜਾ ਸਾਡਾ ਹੈਗਾ ਜ਼ਿਲ੍ਹਾ ਪ੍ਰੀਸ਼ਦ ਦੇ ਫੰਡਸ ਜਿਹੜੇ ਹੁੰਦੇ ਆ ਜਾਂ ਜ਼ਿਲ੍ਹਾ ਪ੍ਰੀਸ਼ਦ ਦਾ ਕੰਮ ਹੁੰਦਾ ਆ, ਉਹ ਜ਼ਿਲ੍ਹਾ ਪ੍ਰੀਸ਼ਦ ਦੇ ਸੈਕਟਰੀ ਦੇ ਅਧੀਨ ਹੀ ਹੁੰਦਾ, ਅਧੀਨ ਨਹੀਂ ਕਹਿ ਸਕਦੇ, ਸਹਿਯੋਗ ਦੇ ਨਾਲ। ਜਿਵੇਂ ਸਰਪੰਚਾਂ ਨੂੰ ਸਹਿਯੋਗ ਮਿਲਦਾ ਹੈਗਾ, ਸੈਕਟਰੀ ਮਿਲਦਾ ਇੱਕ ਸਰਪੰਚ ਨੂੰ, ਉਹ ਉਸ ਸੈਕਟਰੀ ਦੇ ਰਾਹੀਂ ਆਪਣਾ ਸਾਰਾ ਲਿਖਤ ਪੜਤ ਕਰਦੇ ਆ ਔਰ ਉਹ ਲਿਖਤ ਪੜਤ ਜਿਹੜੀ ਕਰਨ ਦਾ ਜਿੰਮਾ ਉਹ ਸੈਕਟਰੀ ਦਾ ਹੁੰਦਾ, ਉਹਨੇ ਸਰਪੰਚ ਨੂੰ ਸਹਿਯੋਗ ਦੇਣਾ ਹੁੰਦਾ, ਸਰਪੰਚ ਦਾ ਅਸਿਸਟੈਂਟ ਹੁੰਦਾ ਉਹ।
ਜੀ,
ਇਸੇ ਤਰ੍ਹਾਂ ਹੀ ਜਿਹੜਾ ਸੰਮਤੀ ਦਾ ਚੇਅਰਮੈਨ ਹੈ ਜਾਂ ਸੰਮਤੀ ਬਲਾਕ ਸੰਮਤੀ ਮੈਂਬਰ ਨੇ, ਉਹਨਾਂ ਦੇ ਅਸਿਸਟੈਂਟ ਬੀਡੀਓ ਹੁੰਦੇ ਆ ਔਰ ਜ਼ਿਲ੍ਹਾ ਪ੍ਰੀਸ਼ਦ ਮੈਂਬਰਾਂ ਦੇ ਅਸਿਸਟੈਂਟ ਜਿਹੜੇ ਆ ਉਹ ਜ਼ਿਲ੍ਹਾ ਪ੍ਰੀਸ਼ਦ ਸੈਕਟਰੀ ਤੇ ਡੀਡੀਪੀਓ ਹੁੰਦੇ ਆ।
ਇਹ ਮੈਡਮ ਜੀ, ਅੱਗੇ ਜ਼ਿਲ੍ਹਾ ਪ੍ਰੀਸ਼ਦ ਦੀ ਤੁਸੀਂ ਦੱਸਿਆ ਵੀ ਉਹਨਾਂ ਦਾ ਜਿਹੜਾ ਸਬੰਧ ਆ ਏਡੀਸੀ ਡੀਸੀ ਨਾਲ ਹੁੰਦਾ, ਤੇ ਤੁਹਾਡੇ ਦੇਖਣ ਵਿੱਚ ਜਿਹੜੇ ਪਿਛਲੇ ਸਮੇਂ 'ਚ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਚੁਣ ਕੇ ਜਾਂਦੇ ਰਹੇ ਆ, ਉਹਨਾਂ ਦੀ ਹਲਕੇ ਦੇ ਅੰਦਰ ਕਾਰਗੁਜ਼ਾਰੀ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਜ਼ਿਲ੍ਹਾ ਪ੍ਰੀਸ਼ਦ ਕੋਈ ਛੋਟੀ ਵੱਡੀ ਗੱਲ ਨਹੀਂ ਹੈ, ਛੋਟੀ ਗੱਲ ਨਹੀਂ ਹੈ, ਵੱਡੀ ਗੱਲ ਹੈ ਜ਼ਿਲ੍ਹਾ ਪ੍ਰੀਸ਼ਦ ਦਾ ਚੁਣਿਆ ਜਾਣਾ। ਔਰ ਹਰ ਇੱਕ ਹਲਕੇ ਦੀ ਪਾਪੂਲੇਸ਼ਨ ਦੇ ਹਿਸਾਬ ਦੇ ਨਾਲ, ਉੱਥੇ ਦੇ ਵੋਟਰਸ ਦੇ ਹਿਸਾਬ ਦੇ ਨਾਲ, ਜਿਵੇਂ ਆਪਣੇ ਹਲਕੇ ਦੇ ਵਿੱਚ ਚਾਰ ਜ਼ਿਲ੍ਹਾ ਪ੍ਰੀਸ਼ਦ ਨੇ, ਸ਼ਾਹਕੋਟ ਦੇ ਵਿੱਚ ਪੰਜ ਜ਼ਿਲ੍ਹਾ ਪ੍ਰੀਸ਼ਦ ਨੇ, ਕੈਂਟ ਦੇ ਵਿੱਚ ਥੋੜ੍ਹੇ ਪਿੰਡ ਆਉਂਦੇ, ਉੱਥੇ ਦੋ ਜ਼ਿਲ੍ਹਾ ਪ੍ਰੀਸ਼ਦ ਨੇ, ਔਰ ਇਸੇ ਤਰ੍ਹਾਂ ਵੱਖ-ਵੱਖ ਹਲਕਿਆਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆਉਂਦੇ ਨੇ। ਔਰ ਇਹ ਵੱਡੀ ਪਾਵਰ ਹੁੰਦੀ ਆ ਕਿਉਂਕਿ ਬਹੁਤ ਸਾਰੇ ਤਕਰੀਬਨ ਪੈਂਤੀ ਤੋਂ ਚਾਲੀ ਪਿੰਡ ਇੱਕ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੂੰ ਚੁਣਦੇ ਆ ਵੋਟਾਂ ਪਾ ਕੇ।
ਜੀ।
ਔਰ ਇਹਦਾ ਸਿੱਧਾ ਸੰਬੰਧ ਹੈ ਜ਼ਿਲ੍ਹਾ ਪ੍ਰੀਸ਼ਦ ਸੈਕਟਰੀ ਦੇ ਨਾਲ ਹੁੰਦਾ।
ਜੀ
ਔਰ ਜੇ ਜ਼ਿਲ੍ਹਾ ਪ੍ਰੀਸ਼ਦ ਸੈਕਟਰੀ ਕਿਤੇ ਮਤਲਬ ਕੋਈ ਉਹਦੀ ਗੈਰ ਮੌਜੂਦਗੀ ਜਾਂ ਜ਼ਿਲ੍ਹਾ ਪ੍ਰੀਸ਼ਦ ਸੈਕਟਰੀ ਨੂੰ ਡੀਸੀ ਸਾਹਿਬ ਜਿਹੜੇ ਉਹ ਉਸ ਉਹਨੂੰ ਉਹਨਾਂ ਨੂੰ ਹਦਾਇਤ ਕਰਦੇ ਨੇ ਜਿਵੇਂ ਕਿਵੇਂ ਵੀ ਕਰਨਾ ਹੋਵੇ।
ਜੀ।
ਜ਼ਿਲ੍ਹਾ ਪ੍ਰੀਸ਼ਦ ਬੜਾ ਮਹੱਤਵਪੂਰਨ ਹੈਗਾ। ਇਹਦੇ ਵਿੱਚ ਜਿਹੜੇ ਫੰਡਸ ਨੇ ਉਹ ਵੀ ਦਸ ਪਰਸੈਂਟ ਸਿੱਧੇ ਫੰਡ ਸਰਕਾਰ ਦੇ ਖਾਤਿਆਂ ਦੇ ਵਿੱਚੋਂ ਸਿੱਧੇ ਡੀਸੀ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਆਉਂਦੇ ਆ ਔਰ ਮੋਟੇ ਫੰਡ ਆਉਂਦੇ ਨੇ ਇੱਥੇ ਜਿਹੜੇ ਪਿੰਡਾਂ ਨੂੰ, ਕਿਉਂਕਿ ਇੱਕ ਮੈਂਬਰ ਦੇ ਕੋਲ ਜੇ ਚਾਲੀ ਪਿੰਡ ਆ ਤੇ ਉਹਨੇ ਉਹਨਾਂ ਦੀ ਦੇਖ ਰੇਖ ਕਰਨੀ ਹੁੰਦੀ ਆ ਔਰ ਉਹਨਾਂ ਨੂੰ ਆਪਣੇ ਵੋਟਰਸ ਨੂੰ, ਸਪੋਰਟਰਸ ਨੂੰ ਸੈਟਿਸਫਾਈਡ ਕਰਨਾ ਹੁੰਦਾ ਔਰ ਮੋਟੇ ਫੰਡ ਆਉਂਦੇ ਨੇ।
ਜੀ,
ਜੇ ਮੈਂ ਤੁਹਾਨੂੰ ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਜੇ ਦੱਸਣਾ ਚਾਹਾਂ ਤੇ ਮੈਂ ਕਿਉਂਕਿ ਪਹਿਲਾਂ ਸੰਮਤੀਆਂ ਵੀ ਖਤਮ ਹੋ ਗਈਆਂ ਸੀ, ਉਹਨਾਂ ਦਾ ਟਾਈਮ ਨਿਕਲ ਗਿਆ, ਜ਼ਿਲ੍ਹਾ ਪ੍ਰੀਸ਼ਦ ਦਾ ਨਿਕਲ ਗਿਆ, ਜਾਂ ਜਿੰਨਾ ਚਿਰ ਜ਼ਿਲ੍ਹਾ ਪ੍ਰੀਸ਼ਦ ਸੀਗੀ ਵੀ, ਔਰ ਮੇਰਾ ਖਿਆਲ ਹੈ ਵੀ ਘੱਟ ਤੋਂ ਘੱਟ ਨਹੀਂ ਤਾਂ ਮੈਂ ਪੰਜ ਛੇ ਕਰੋੜ ਰੁਪਈਆ ਹੁਣ ਤੱਕ ਮੈਂ ਜ਼ਿਲ੍ਹਾ ਪ੍ਰੀਸ਼ਦ ਦਾ ਲੋਕਾਂ ਦੇ ਵਿੱਚ ਤਕਸੀਮ ਕੀਤਾ ਔਰ ਇੰਨੇ ਹੀ ਪੈਸੇ ਸਾਡੇ ਸੰਮਤੀਆਂ ਦੇ ਵਿੱਚ ਸਾਡੇ ਤਕਸੀਮ ਹੋਏ ਆ।
ਜੀ, ਜੀ,
ਕਹਿਣ ਦਾ ਮਤਲਬ ਉੱਥੇ ਇੱਕ ਵੱਡਾ, ਔਰ ਜੇ ਮੈਂ ਇਹਨਾਂ ਦੇ ਮੈਂਬਰਾਂ ਦੀ ਗੱਲ ਕਰਾਂ ਕਿ ਮੈਂਬਰ ਕੀ ਪ੍ਰਭਾਵ ਰਖਾਉਂਦੇ ਆ, ਮੈਂਬਰ ਕਿੰਨਾ ਲੈ ਕੇ ਆ ਸਕਦੇ ਆ ਔਰ ਉਹ ਸਾਰਿਆਂ ਦੀ ਆਪੋ ਆਪਣੀ ਐਫੀਸ਼ੀਐਂਸੀ ਤੇ ਡਿਪੈਂਡ ਕਰਦਾ, ਆਪਣੀ ਇੱਛਾ ਸ਼ਕਤੀ ਤੇ ਡਿਪੈਂਡ ਕਰਦਾ ਕਿ ਇੱਕ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿਹੜਾ ਚੁਣ ਕੇ ਚਲਿਆ ਗਿਆ ਉਹ ਆਪਣੇ ਪਿੱਛੇ ਜਿਹੜੇ ਜਿਨ੍ਹਾਂ ਤੋਂ ਉਹਨਾਂ ਨੇ ਵੋਟਾਂ ਲਈਆਂ, ਉਹਨਾਂ ਦੇ ਨਾਲ ਉਹਨਾਂ ਦਾ ਰਾਬਤਾ ਕਿੰਨਾ ਕੁ ਆ, ਉੱਥਾਂ ਦੀਆਂ ਦੀਆਂ ਪੰਚਾਇਤਾਂ ਦੇ ਨਾਲ ਕਿੰਨਾ ਵਿਚਰਦਾ ਆ ਔਰ ਉਹ ਕਿਵੇਂ ਡਿਮਾਂਡਸ ਲੈ ਕੇ ਆਪਣੀਆਂ ਪੰਚਾਇਤਾਂ ਦੀਆਂ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜਾਂਦਾ, ਇਹ ਸਾਰਾ ਉਹਦੇ ਤੇ ਮੁਨਹੱਸਰ ਆ।
ਜੀ, ਜੀ। ਜੀ। ਠੀਕ ਹੈ।
ਔਰ ਮੈਂ ਦੇਖ ਰਹੀ ਸੀ, ਪਿਛਲਾ ਜਿਹੜਾ ਰਿਕਾਰਡ ਮੈਂ ਚੈੱਕ ਕੀਤਾ, ਆਪਣੇ ਇਸ ਹਲਕੇ ਦੇ ਵਿੱਚੋਂ ਸਿਵਾਏ ਦਰਸ਼ਨ ਸਿੰਘ ਟਾਹਲੀ ਤੋਂ ਕੋਈ ਵੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ ਆਪਣੇ ਚੁਣੇ ਹੋਏ ਜਿਹੜਾ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ, ਕਿਸੇ ਵੱਲ ਪਿੱਛੇ ਮੁੜ ਕੇ ਨਹੀਂ ਦੇਖਿਆ।
ਹਾਂਜੀ। ਜੀ। ਅੱਛਾ ਜੀ। ਜੀ।
ਦਰਸ਼ਨ ਸਿੰਘ ਟਾਹਲੀ, ਮੇਰਾ ਖਿਆਲ ਹੈ ਵੀ ਸਾਢੇ ਛੇ ਸੱਤ ਕਰੋੜ ਰੁਪਈਆ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਉਹਨੇ ਲਿਆ ਕੇ ਆਪਣੇ ਪਿੰਡਾਂ ਨੂੰ ਦਿੱਤਾ, ਲਾਇਆ।
ਲਾਇਆ। ਜੀ।
ਔਰ ਇਹ ਇੱਕ ਵੱਡੀ ਪ੍ਰਾਪਤੀ ਹੁੰਦੀ ਹੈ। ਔਰ ਜ਼ਿਲ੍ਹਾ ਪ੍ਰੀਸ਼ਦ ਦੇ ਫੰਡਸ ਜਿਹੜੇ ਆ ਨਾ, ਉਹ ਲੱਗਦੇ ਵੀ ਸਿੱਧੇ ਆ, ਉਹ ਬੀਡੀਓ ਰਾਹੀਂ ਨਹੀਂ ਲੱਗਦੇ, ਉਹ ਪੰਚਾਇਤਾਂ ਕੋਲ ਨਹੀਂ ਆਉਂਦੇ ਸਿੱਧੇ।
ਜੀ। ਹਾਂਜੀ।
ਉਹ ਜਿਹੜੇ ਨੇ ਸਿੱਧੇ ਜ਼ਿਲ੍ਹਾ ਪ੍ਰੀਸ਼ਦ ਜਿਹੜੇ ਉਹ ਪੰਚਾਇਤ, ਜਿਹੜਾ ਸਾਡਾ ਡਿਪਾਰਟਮੈਂਟ ਪੰਚਾਇਤੀ ਰਾਜ ਆ, ਉਹਦੇ ਐਕਸੀਅਨ ਦੇ ਰਾਹੀਂ ਪਿੰਡਾਂ ਦੇ ਵਿੱਚ ਉਹ ਪੈਸੇ ਲੱਗਦੇ ਆ।
ਹਾਂਜੀ। ਜੀ।
ਔਰ ਅਮਨਦੀਪ ਫਰਵਾਲਾ ਪਿਛਲਾ ਲੰਬਾ ਸਮਾਂ ਰਹੇ ਨੇ, ਮੇਰੇ ਖਿਆਲ ਦੋ ਵਾਰ ਰਹੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ।
ਹਾਂਜੀ ਹਾਂਜੀ ਦੋ ਵਾਰੀ ਰਹੇ, ਹਾਂਜੀ ਹਾਂਜੀ।
ਔਰ ਇਸ ਟਰਮ ਦੇ ਵਿੱਚ ਉਹਨਾਂ ਨੇ ਕੋਈ ਆਪਣੇ ਉਹਨਾਂ ਨੇ ਆਪਣੇ ਪਿੰਡ ਤੋਂ ਇਲਾਵਾ ਮੈਨੂੰ ਨਹੀਂ ਪਤਾ ਕੋਈ ਦਸ ਪੰਦਰਾਂ ਜਾਂ ਵੀਹ ਲੱਖ ਰੁਪਇਆ ਆਪਣੇ ਪਿੰਡ ਲੈ ਆਏ ਹੋਣਗੇ, ਇਸ ਤੋਂ ਇਲਾਵਾ ਉਹਨਾਂ ਨੇ ਕਿਸੇ ਪਿੰਡ ਨੂੰ ਇੱਕ ਰੁਪਈਆ ਨਹੀਂ ਦਿੱਤਾ।
ਹਾਂਜੀ। ਜੀ। ਅੱਛਾ ਜੀ।
ਇੱਧਰ ਸਾਡੇ ਮੁਖਤਿਆਰ ਸਿੰਘ ਨੇ, ਉਹ ਵੀ ਆਪਣੇ ਆਪ ਨੂੰ ਵੱਡੇ ਲੀਡਰ ਕਹਾਉਂਦੇ ਆ, ਜਿਵੇਂ ਅਮਨਦੀਪ ਫਰਵਾਲਾ ਕਹਾਉਂਦੇ ਨੇ ਕਿ ਵੀ ਮੈਂ ਵੱਡਾ ਲੀਡਰ ਆ, ਉਹ ਵੀ ਆਪਣੇ ਆਪ ਨੂੰ ਮਤਲਬ ਵੱਡਾ ਲੀਡਰ ਕਹਾਉਂਦੇ।
ਜੀ। ਹਾਂਜੀ।
ਉਹਨਾਂ ਨੇ ਵੀ ਕਿਤੇ ਆਪਣੇ ਪਿੰਡ ਤੋਂ ਇਲਾਵਾ ਇੱਕ ਰੁਪਈਆ ਕਿਸੇ ਪਿੰਡ ਦੇ ਵਿੱਚ ਨਹੀਂ ਦਿੱਤਾ।
ਅੱਛਾ ਜੀ।
ਇਸੇ ਤਰ੍ਹਾਂ ਹੀ ਜਿਹੜੇ ਬਾਕੀ ਵੀ ਚੁਣੇ ਹੋਏ, ਇੱਕ ਹੋਰ ਮੈਂਬਰ ਵੀ ਸੀਗਾ ਉਹਨਾਂ ਚੋਂ, ਸਾਡੇ ਬੀਐਸਪੀ ਦੇ ਹਿੱਸੇ ਆਏ ਸੀ, ਉਹਨਾਂ ਨੇ ਵੀ ਕਦੀ ਕੋਈ ਉਹਨਾਂ ਨੇ ਤਾਂ ਇੱਕ ਵੀ ਰੁਪਈਆ ਆਪਣੇ ਪਿੰਡ ਵਾਸਤੇ ਵੀ ਨਹੀਂ ਲੈ ਕੇ ਆਂਦਾ।
ਹਾਂਜੀ ਹਾਂਜੀ। ਅੱਛਾ ਜੀ।
ਮਤਲਬ ਇਹ ਤੁਸੀਂ ਦੇਖੋ, ਜਦੋਂ ਤੁਸੀਂ ਨੁਮਾਇੰਦਾ ਚੁਣ ਕੇ ਭੇਜਦੇ ਹੋ, ਐਟਲੀਸਟ ਉਹ ਲੋਕਾਂ ਦੇ ਨਾਲ ਗਰਾਊਂਡ ਲੈਵਲ ਤੇ ਉੱਤੇ ਜਿਹੜੀਆਂ ਕਮਿਟਮੈਂਟਸ ਤਾਂ ਕੋਈ ਹੁਣ ਜਾਂ ਉੱਦਾਂ ਹੀ ਇਹ ਮਤਲਬ ਹਨੇਰੇ ਦੇ ਵਿੱਚ ਤੁਸੀਂ ਕੰਮ ਕਰਦੇ ਹੋ, ਹਨੇਰੇ ਦੇ ਵਿੱਚ ਲੋਕਾਂ ਨੂੰ ਹਨੇਰੇ ਵਿੱਚ ਰੱਖਦੇ ਹੋ, ਲੋਕਾਂ ਨੂੰ ਗੁੰਮਰਾਹ ਕਰਦੇ ਹੋ, ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਦੇ ਹੋ।
ਜੀ।
ਤੁਸੀਂ ਪੰਚਾਇਤਾਂ ਨੂੰ ਜਾਂ ਪਿੰਡਾਂ ਦੇ ਵਿੱਚ, ਤੁਹਾਨੂੰ ਤਾਂ ਸਹੀ ਪੁੱਛੋ ਤਾਂ ਉਹਨਾਂ ਨੂੰ ਤਾਂ ਪੰਚਾਇਤਾਂ ਦੀ ਵੀ ਜ਼ਰੂਰਤ ਹੈ ਨਹੀਂ, ਉਹਨਾਂ ਦਾ ਪੈਸਾ ਤਾਂ ਸਿੱਧਾ ਲੱਗਣਾ।
ਜੀ। ਜੀ।
ਕੋਈ ਇੱਕ ਪੈਸਾ ਇੱਥੇ ਨਹੀਂ ਆਇਆ। ਮਤਲਬ ਮੈਂ ਮੇਰੇ ਹੁੰਦਿਆਂ ਹੁਣ ਇੱਕ ਸਾਲ ਦੀ ਟਰਮ ਜਿਹੜੀ ਆ ਖਤਮ ਹੋਈ ਆ ਇਹਨਾਂ ਦੀ ਜ਼ਿਲ੍ਹਾ ਪ੍ਰੀਸ਼ਦ ਦੀ ਜਾਂ ਸੰਮਤੀ ਦੀ, ਉਹਦੇ ਵਿੱਚ ਵੀ ਅਸੀਂ ਮਤਲਬ ਬਹੁਤ ਸਾਰੇ ਪੈਸੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਲੈ ਕੇ ਆਂਦੇ ਆ, ਅਸੀਂ ਸਾਰੇ ਇੱਥੇ ਸਾਰੀਆਂ ਪੰਚਾਇਤਾਂ ਨੂੰ ਲਿਆ ਕੇ ਵੰਡੇ ਨੇ।
ਜੀ।
ਕਹਿਣ ਦਾ ਮਤਲਬ ਵੀ ਇਹ ਢੰਗ ਤਰੀਕੇ ਜਿਹੜੇ ਨੇ ਨਾ, ਜਾਂ ਪੈਸਿਆਂ ਨੂੰ ਲਿਆਉਣ ਦਾ ਜਾਂ ਲੋਕਾਂ ਦੇ ਨਾਲ ਰਾਬਤੇ ਦਾ ਜਾਂ ਵੋਟਾਂ ਦਾ ਅਸਲ ਮੰਤਵ ਜਿਹੜਾ ਆ ਕਿ ਤੁਸੀਂ ਵੋਟਾਂ ਕਿਉਂ ਮੰਗਦੇ ਹੋ, ਤੁਸੀਂ ਲੋਕਾਂ 'ਚ ਕਿਉਂ ਜਾਂਦੇ ਹੋ, ਤੁਸੀਂ ਕਿਉਂ ਚੁਣੇ ਜਾਂਦੇ ਹੋ, ਇਹ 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 ਕਿਸੇ ਦੇ ਦਿਮਾਗ ਦਾ ਹਿੱਸਾ ਨਹੀਂ ਹੈ।
ਜੀ।
ਸਿਰਫ ਆਪਣੀਆਂ ਕਲਗੀਆਂ ਚਮਕਾਉਣ ਵਾਸਤੇ ਮੈਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹਾਂ, ਬਸ ਦੁਨੀਆ ਦੇ ਵਿੱਚ ਮੁੱਛਾਂ ਤੇ ਹੱਥ ਰੱਖ ਕੇ ਦੱਸ ਰੱਖਣ ਦੱਸਣ ਵਾਸਤੇ ਕਿ ਮੈਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹਾਂ।
ਜੀ। ਜੀ।
ਲੇਕਿਨ ਕਿੱਦਾਂ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣੇ ਹੋ, ਕਿਹਨਾਂ ਲੋਕਾਂ ਨੇ ਤੁਹਾਨੂੰ ਚੁਣਿਆ, ਉਹਨਾਂ ਵਾਸਤੇ ਤੁਹਾਡੀਆਂ ਕੀ ਡਿਊਟੀਆਂ ਨੇ, ਕੀ ਤੁਹਾਡੇ ਫਰਜ਼ ਨੇ, ਕੀ ਤੁਸੀਂ ਉਹ ਫਰਜ਼ ਨਿਭਾਏ ਹੋ?
ਹਾਂਜੀ।
ਇਹ ਇਹ ਸਾਡੇ ਦੁਬਾਰਾ ਮੁਖਤਿਆਰ ਸਿੰਘ ਆਏ ਨੇ ਹੁਣ ਮੈਦਾਨ ਦੇ ਵਿੱਚ।
ਜੀ।
ਅਸੀਂ ਹੁਣ ਪਿੰਡਾਂ ਦੇ ਵਿੱਚ ਮੀਟਿੰਗਸ ਹੋਣਗੀਆਂ ਤਾਂ ਪੁੱਛਾਂਗੇ ਕਿ ਜੇ ਤੁਸੀਂ ਪਿੱਛੇ ਫਰਜ਼ ਨਹੀਂ ਨਿਭਾਇਆ, ਉਹਨਾਂ ਦੀ ਵਾਈਫ ਸੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਪਹਿਲਾਂ, ਦੋ ਵਾਰੀ ਉਹ ਵੀ ਮੇਰੇ ਖਿਆਲ ਆਪ ਵੀ ਬਣ ਚੁੱਕੇ ਨੇ, ਪੁੱਛਾਂਗੇ ਕਿ ਪਿਛਲੇ ਸਮੇਂ ਦੇ ਵਿੱਚ ਤੁਸੀਂ ਇਹਨਾਂ ਪਿੰਡਾਂ ਨੂੰ ਕੀ ਲੈ ਕੇ ਆਏ ਹੋ, ਕੀ ਦਿੱਤਾ ਇਹਨਾਂ ਵਾਸਤੇ, ਕੀ ਕੀਤਾ ਕਿ ਤੁਸੀਂ ਦੁਬਾਰਾ ਜਿਹੜਾ ਮੈਦਾਨ ਦੇ ਵਿੱਚ ਆ ਗਏ ਹੋ।
ਜੀ। ਜੀ। ਕੀ ਕੀਤਾ,
ਇਹ ਇਹ ਸਵਾਲ ਜਵਾਬ ਹੁਣ ਹਲਕੇ ਦੇ ਵਿੱਚ ਕੀਤੇ ਜਾਣਗੇ। ਔਰ ਦੂਸਰਾ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ, ਜ਼ਿਲ੍ਹਾ ਪ੍ਰੀਸ਼ਦ ਕਿਉਂਕਿ ਇੱਕ ਡਿਸਟ੍ਰਿਕਟ ਦਾ ਅਦਾਰਾ, ਜਿੰਨੇ ਡਿਸਟ੍ਰਿਕਟ ਦੇ ਸਾਡੇ ਕੋਲ ਡਿਸਪੈਂਸਰੀਜ਼ ਨੇ, ਉਹਨਾਂ ਸਭ ਨੂੰ ਚਲਾਉਣ ਦਾ, ਉਹਨਾਂ ਦੇ ਰੱਖ ਰਖਾਵ ਦਾ, ਉੱਥੇ ਦੇ ਜਿਹੜੇ ਡਾਕਟਰਸ ਨੇ ਉਹਨਾਂ ਦੇ ਸਭ ਨੂੰ ਚਲਾਉਣਾ, ਦਵਾਈਆਂ ਤੇ ਡਾਕਟਰਸ ਦੀਆਂ ਸੈਲਰੀਆਂ ਜਾਂ ਜਾਂ ਉਹਨਾਂ ਦਾ ਸਾਰਾ ਪ੍ਰਬੰਧ ਜਿਹੜਾ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਅੰਡਰ ਆਉਂਦਾ ਔਰ ਉਹ ਉਹ ਉਹਨਾਂ ਦਾ ਅਖਤਿਆਰ ਆ।
ਜੀ। ਜੀ। ਠੀਕ ਹੈ। ਜੀ।
ਇਸ ਤੋਂ ਇਲਾਵਾ ਵੈਟਰਨਰੀ ਡਾਕਟਰ ਜਿਹੜੇ ਨੇ ਉਹ ਵੀ ਪਿਛਲੇ ਟਾਈਮਸ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਹੀ ਰੱਖਦੀ ਰਹੀ ਹੈ।
ਠੀਕ ਹੈ।
ਹੁਣ I think ਇਹਨਾਂ ਨੂੰ ਆਨਲਾਈਨ ਕਰ ਦਿੱਤਾ ਗਿਆ ਕਿ ਤੁਸੀਂ ਮੈਰਿਟ ਦੇ ਆਧਾਰ ਤੇ ਤੁਹਾਨੂੰ ਆਨਲਾਈਨ ਜਿਹੜੇ ਉਹ ਭਰਤੀ ਕੀਤੇ ਜਾਣਗੇ ਵੈਟਰਨਰੀ ਇੰਸਪੈਕਟਰ ਜਾਂ ਵੈਟਰਨਰੀ ਡਾਕਟਰ। ਔਰ ਇਹ ਜ਼ਿੰਮੇਵਾਰੀਆਂ ਵੱਡੀਆਂ ਨੇ ਜਿਹੜੀਆਂ ਇਲੈਕਸ਼ਨਾਂ, ਇਹ ਕੋਈ ਜਿਹੜੀ ਹਰਿਆਰਕੀ ਬਣੀ ਹੈ, ਇਹ ਕੋਈ ਇਹ ਕਿਸੇ ਗੱਲ ਨਾਲ ਬਣੀ ਸੀ ਕਿ ਲੀਡਰਸ਼ਿਪ ਕੁਆਲਿਟੀ ਨੂੰ ਤਰਾਸ਼ਣ ਵਾਸਤੇ ਜਿਹੜੀਆਂ ਨੇ ਪੰਚਾਇਤਾਂ, ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਨੇ, ਜਿਹੜਾ ਇਹਨਾਂ ਤਿੰਨਾਂ ਦੇ ਵਿੱਚੋਂ ਖਰਾ ਉਤਰਦਾ ਆ ਉਹ ਲੋਕਾਂ ਦੇ ਲੋਕਾਂ ਲੋਕਾਂ ਦਾ ਨੁਮਾਇੰਦਾ ਹੋਣ ਦਾ ਹੱਕ ਹਾਸਲ ਕਰਦਾ।
ਤੇ ਜ਼ਿਲ੍ਹਾ
ਔਰ ਇਹ ਹੋਣਾ ਵੀ ਚਾਹੀਦਾ ਕਿ ਵੀ ਉਹਨਾਂ ਲੋਕਾਂ ਨੂੰ ਤਰਜੀਹ ਦਿੱਤੀ ਜਾਵੇ, ਉਹਨਾਂ ਨੂੰ ਬਕਾਇਦਾ ਜਿਹੜਾ ਇਹਨਾਂ ਦੇ ਵਿੱਚੋਂ ਜਿਹੜੀ ਲੀਡਰਸ਼ਿਪ ਕੁਆਲਿਟੀ ਜਿਹੜੀ ਉਹ ਨਿਕਲੇ, ਬਸ਼ਰਤੇ ਤੁਸੀਂ ਸੇਵਾ ਦਾ ਮਨ ਬਣਾ ਕੇ ਆਏ ਹੋਵੋ ਤਾਂ।
ਇਹ ਤੁਹਾਨੂੰ ਕੀ ਲੱਗਦਾ ਇਹ ਜਿਹੜਾ ਨਕੋਦਰ ਹਲਕਾ, ਨਕੋਦਰ ਬਲਾਕ, ਨੂਰਮਹਿਲ ਬਲਾਕ, ਇੱਥੇ ਜਿਹੜੇ ਹੁਣ ਤੱਕ ਵੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਹਿ ਚੁੱਕੇ ਆ ਜਾਂ ਸੰਮਤੀਆਂ ਚੋਂ ਆਪਾਂ ਸਟੈਪ ਬਾਈ ਸਟੈਪ ਦੇਖਦੇ ਹਾਂ, ਤੁਹਾਨੂੰ ਲੱਗਦਾ ਕੋਈ ਲੀਡਰ ਅਜਿਹਾ ਹੈ ਕੋਈ?
ਪਿਛਲੇ ਸਮਿਆਂ ਦੇ ਵਿੱਚ ਤਾਂ ਮੈਂ ਨਹੀਂ ਕੋਈ ਦੇਖਿਆ, ਮੈਂ ਐਵੇਂ ਕਹਿ ਦੇਵਾਂ ਕੋਈ ਕੋਈ ਬਹੁਤਾ ਸਾਹਮਣੇ ਚੀਜ਼ ਆਈ ਨਹੀਂ, ਕਿਉਂਕਿ
ਜੇ ਇੱਦਾਂ ਵੀ ਕਹਿ ਲਈਏ ਵੀ ਜਿਹੜੀ ਕਾਂਗਰਸ ਆ ਉਹਨੇ ਹੁਣ ਤੱਕ ਜਿੰਨੇ ਵੀ ਇੱਥੋਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਉਹਨਾਂ ਦੇ ਜਿੱਤਦੇ ਰਹੇ ਆ, ਉਹਨਾਂ ਨੂੰ ਹਲਕਾ ਪੱਧਰ 'ਤੇ ਵੀ ਕਦੀ ਮੌਕਾ ਦਿੱਤਾ ਜਾਂ ਉੱਪਰੋਂ ਥੋਪੇ ਜਾਂਦੇ ਆ?
ਬਿਲਕੁਲ ਇਹੀ ਸੋਚਣ ਵਾਲੀਆਂ ਚੀਜ਼ਾਂ ਨੇ। ਤੁਹਾਡੇ ਚੰਗੇ ਬੁਲਾਰੇ ਨੇ ਹਲਕੇ ਦੇ ਵਿੱਚ, ਚੰਗੇ ਤੁਹਾਡੇ ਲੋਕ ਨੇ, ਤੁਸੀਂ ਜਿਹੜੇ ਇਹ ਜਿਹੜੇ ਚਾਲੀ ਚਾਲੀ ਪਿੰਡਾਂ ਨੂੰ ਜਿੱਤ ਕੇ ਬਣਦੇ ਨੇ, ਕੀ ਉਹ ਹਲਕੇ ਦੀ ਨੁਮਾਇੰਦਗੀ ਨਹੀਂ ਕਰ ਸਕਦੇ?
ਜੀ।
ਇਹ ਵੀ ਸੋਚਣ ਵਾਲੀ ਗੱਲ ਹੈ।
ਬਿਲਕੁਲ ਠੀਕ ਹੈ ਗੱਲ, ਸੋਚਣ ਵਾਲੀ ਗੱਲ।
ਉਹਨਾਂ ਨੂੰ ਹਲਕੇ ਦੀ ਨੁਮਾਇੰਦਗੀ ਕਿਉਂ ਨਹੀਂ?
ਜੀ।
ਮੈਂ ਤੁਹਾਡੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦੀ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਯੂਥ ਨੂੰ ਅੱਗੇ ਲਿਆਇਆ ਜਾਵੇ।
ਜੀ।
ਆਉਣ ਵਾਲੇ ਸਮੇਂ ਦੇ ਵਿੱਚ ਤਾਜ਼ਾ ਫਰੈਸ਼ ਮਾਈਂਡ ਦੇ ਸਮੇਂ ਦੇ ਨਾਲ ਚੱਲਣ ਵਾਲੇ ਲੋਕ ਜਿਹੜੇ ਆ ਉਹ ਅੱਗੇ ਆਉਣ। ਔਰ ਆਪਣੇ ਕੋਲ ਚਾਰ ਪੰਜ ਐਸੇ ਮੈਂਬਰ ਇਸ ਵਾਰ ਅਸੀਂ ਬਲਾਕ ਸੰਮਤੀ ਜਿਹੜੀ ਉਹ ਲੜ ਰਹੇ ਆ, ਜਿਨ੍ਹਾਂ ਦੇ ਵਿੱਚ ਜਿਨ੍ਹਾਂ ਨੂੰ ਅੱਗੇ ਵਧਾਇਆ ਜਾ ਸਕਦਾ, ਸਿਖਾਇਆ ਜਾ ਸਕਦਾ।
ਜੀ।
ਕੁਆਰੇ ਬੱਚੇ ਨੇ ਜਿਹੜੇ, ਮੁੰਡੇ ਕੁੜੀਆਂ ਜਿਹੜੇ ਇਲੈਕਸ਼ਨਾਂ ਲੜ ਰਹੇ ਨੇ, ਅੱਜ ਉਹਨਾਂ ਦੇ ਵਿੱਚ ਇਹ ਚਿਣਗ ਪੈਦਾ ਹੋਊਗੀ, ਉਹ ਅੱਜ ਚੱਲਣਗੇ, ਦੇਖਣਗੇ ਕਿ ਕਿਵੇਂ ਜਿਹੜਾ ਇਹ ਪੋਲੀਟੀਕਲ ਸਿਸਟਮ ਚੱਲਦਾ।
ਅੱਛਾ ਜੀ।
ਕਿਉਂਕਿ ਪਹਿਲਾਂ ਤਾਂ ਨੌਜਵਾਨਾਂ ਨੂੰ ਇੱਕ ਭੀੜ ਦਾ ਹਿੱਸਾ ਬਣਾਇਆ, ਉਹਨਾਂ ਨੂੰ ਟੂਲ ਦੀ ਤਰ੍ਹਾਂ ਵਰਤਿਆ, ਉਹਨਾਂ ਨੂੰ ਲੀਡਰਸ਼ਿਪ ਦਾ ਮੌਕਾ ਨਹੀਂ ਦਿੱਤਾ ਗਿਆ ਕਦੀ ਵੀ।
ਜੀ।
ਪਰ ਆਮ ਆਦਮੀ ਪਾਰਟੀ ਇਹਦੇ ਵਾਸਤੇ ਜਿਹੜੀ ਉਹ ਬੜੀ ਸੁਹਿਰਦ ਆ ਕਿ ਨੌਜਵਾਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦਾ ਭਵਿੱਖ ਜਿਹੜਾ ਆ, ਲੀਡਰਸ਼ਿਪ ਕੁਆਲਿਟੀ ਜਿਹੜੀ ਚਮਕੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਨੌਜਵਾਨ ਅੱਗੇ ਆਉਣ ਲੀਡਰਸ਼ਿਪ ਵਾਸਤੇ।
ਤੇ ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਇਸ ਵੇਲੇ ਇਹਨਾਂ ਇਲੈਕਸ਼ਨਾਂ ਨੂੰ ਲੈ ਕੇ?
ਮੇਰੀ ਸਾਰੇ ਹਲਕੇ ਦੇ ਵੋਟਰ ਸਾਹਿਬਾਨਾਂ ਨੂੰ ਮੇਰੀ ਬੇਨਤੀ ਆ, ਅਪੀਲ ਹੈ ਕਿ ਤੁਸੀਂ ਬਿਲਕੁਲ ਆਪਣੇ ਹਲਕੇ ਦੇ ਵਿੱਚ ਬੇਸ਼ੱਕ ਤੁਸੀਂ ਬਲਾਕ ਸੰਮਤੀ ਮੈਂਬਰ ਨੂੰ ਵੋਟ ਪਾਉਣੀ ਆ ਜਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੂੰ ਵੋਟ ਪਾਉਣੀ ਆ, ਉਹਦੀ ਚੰਗੀ ਤਰ੍ਹਾਂ ਛਾਣਬੀਣ ਜ਼ਰੂਰ ਕਰੋ ਕਿ ਇਸ ਕਿਹੜਾ ਇਨਸਾਨ ਕਿਸ ਟਾਈਪ ਦਾ ਆ, ਕਿਹੋ ਜਿਹਾ ਉਹਦਾ ਆਚਰਣ ਰਿਹਾ, ਕਿਹੋ ਜਿਹਾ ਚਾਲ ਚੱਲਣ ਰਿਹਾ, ਕਿਹੋ ਜਿਹਾ ਉਹ ਲੋਕਾਂ ਦੇ ਵਿੱਚ ਵਿਚਰਦਾ, ਕੀ ਉਹਦੇ ਵਿੱਚ ਕੋਈ ਸੇਵਾ ਭਾਵਨਾ ਵਾਲੀ ਗੱਲ ਨਜ਼ਰ ਆਉਂਦੀ ਆ, ਜਾਂ ਜਿਹੜੇ ਪਹਿਲੇ ਲੀਡਰ ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾਈਆਂ, ਆਲਰੇਡੀ ਪਾਈਆਂ, ਕੀ ਉਹ ਕਦੀ ਤੁਹਾਡੇ ਕੰਮ ਆਏ ਆ, ਹੁਣ ਉਹਨਾਂ ਨੂੰ ਦੁਬਾਰਾ ਮੌਕਾ ਦੇਣਾ ਚਾਹੀਦਾ ਕਿ ਨਹੀਂ ਦੇਣਾ ਚਾਹੀਦਾ। ਬਸ ਮੇਰੀ ਤੁਹਾਨੂੰ ਸਭ ਨੂੰ ਇਹੀ ਬੇਨਤੀ ਕਿ ਆਪਣੀ ਸਮਝ ਦੇ ਮੁਤਾਬਕ, ਆਪਣੀ ਸੂਝ-ਬੂਝ ਦੇ ਮੁਤਾਬਕ ਪੂਰਾ ਨਾਪ ਤੋਲ ਕੇ, ਜਾਣ ਪਛਾਣ ਕਰਕੇ ਆਪਣੀ ਵੋਟ ਜਿਹੜੀ ਤੁਸੀਂ ਪੋਲ ਕਰਨੀ ਆ ਚੌਦਾਂ ਤਰੀਕ ਨੂੰ। ਔਰ ਮੈਂ ਆਸ ਕਰਦੀ ਹਾਂ ਕਿ ਮੇਰੇ ਹਲਕੇ ਦੇ ਵਿੱਚ ਜਿਹੜੀ ਸਾਰੀ ਪੋਲਿੰਗ ਆ ਉਹ ਬੜੀ ਸ਼ਾਂਤੀ ਦੇ ਨਾਲ ਤੇ ਅਮਨ ਅਮਾਨ ਦੇ ਨਾਲ ਹੋਏਗੀ, ਕਿਉਂਕਿ ਇਹ ਡੈਮੋਕ੍ਰੇਸੀ ਹੈ। ਡੈਮੋਕ੍ਰੇਸੀ ਦੇ ਵਿੱਚ ਅਮਨ ਅਮਾਨ ਨਾਲ, ਸ਼ਾਂਤੀ ਨਾਲ ਹਰ ਇੱਕ ਨੂੰ ਉਹਦਾ ਹੱਕ ਦੇ ਕੇ, ਵੋਟਾਂ ਪਵਾ ਕੇ ਜੇ ਤੁਸੀਂ ਕੋਈ ਲੀਡਰਸ਼ਿਪ ਖੜੀ ਕਰਦੇ ਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਜ਼ਰੂਰ ਚਮਕੇਗੀ।
ਮੈਡਮ ਜੀ, ਤੁਸੀਂ ਬਹੁਤ ਵਿਸਤਾਰ ਨਾਲ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਬਾਰੇ ਦੱਸਿਆ ਸਾਡੇ ਸਰੋਤਿਆਂ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।